ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਕੌਣ-ਕੌਣ ਸਾਂਝੀ ਜਾਂ ਬਰੋਟਾ ਲਗਾਉਂਦੇ ਨੇ। ਸੋ ਪਹਿਲਾਂ ਇਦਾਂ ਹੁੰਦਾ ਸੀ ਵੀ ਸਾਰੇ ਆਪਾਂ ਘਰ ਹੀ ਬਣਾਉਂਦੇ ਸੀ ਇਹ ਚੀਜ਼ਾਂ, ਪਰ ਹੁਣ ਤਾਂ ਦੇਖੋ ਬਣੀਆਂ ਬਣਾਈਆਂ ਹੀ ਮਿਲਣ ਲੱਗ ਗਈਆਂ, ਕੋਈ ਆਪਾਂ ਨੂੰ ਘਰੇ ਬਣਾਉਣ ਦੀ ਜ਼ਰੂਰਤ ਨਹੀਂ। ਦੇਖੋ ਸਾਰੀਆਂ ਰੰਗ ਬਰੰਗੀਆਂ ਟਿੱਕੀਆਂ, ਚਿੜੀਆਂ, ਜੋ ਵੀ ਸਮਾਨ ਹੁੰਦਾ ਇਹ ਮਿੱਟੀ ਦੇ ਨਾਲ ਬਣਦੀਆਂ ਨੇ ਸਾਰੀਆਂ। ਤੇ ਅਸੀਂ ਵੀ ਆਪਣੇ ਬਚਪਨ ਦੇ ਵਿੱਚ ਬਹੁਤ ਜ਼ਿਆਦਾ ਬਣਾਉਂਦੇ ਸੀ ਤੇ ਅਸੀਂ ਬਰੋਟਾ ਲਗਾਉਂਦੇ ਸੀ, ਕਈ ਸਾਂਝੀ ਲਗਾਉਂਦੇ ਨੇ ਤੇ ਅਸੀਂ ਜਿਹੜਾ ਬਰੋਟਾ ਲਗਾਉਂਦੇ ਆ। ਮੈਂ ਤੁਹਾਨੂੰ ਦੱਸਦੀ ਹਾਂ ਅਸੀਂ ਕੀ ਕੁਝ ਲਿਆ ਗਾ। ਅਸੀਂ ਇਹ ਕਲਰਫੁੱਲ ਜਿਹੜੀਆਂ ਟਿੱਕੀਆਂ ਨੇ ਇਹ ਬਾਈ ਕੀਤੀਆਂ ਨੇ। ਸੋ ਜਿਸ ਦਿਨ ਅਸੀਂ ਲਗਾਵਾਂਗੇ ਉਸ ਦਿਨ ਵੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ ਤੇ ਤੁਹਾਨੂੰ ਸਾਰਿਆਂ ਨੂੰ ਦੱਸੂੰਗੀ ਵੀ ਇਹ ਜਿਹੜੀ ਹੈ ਆਪਾਂ ਕਿਉਂ ਲਗਾਉਣੀ ਆ ਬਰੋਟਾ ਜਾਂ ਸਾਂਝੀ। ਇਹਨਾਂ ਤੇ ਕਲਰ ਬਹੁਤ ਸੋਹਣਾ ਕੀਤਾ ਹੋਇਆ ਸੀ। ਦੇਖੋ ਇਹ ਕਿੰਨੇ ਪਿਆਰੇ ਲੱਗਦੇ ਨੇ, ਕਲਰਫੁੱਲ ਜਿਹੇ ਚੂਚੇ ਬਣਾਏ ਹੋਏ ਨੇ ਇਹ। ਇਹ ਸੂਰਜ ਬਣਾਇਆ ਹੋਇਆ ਬਹੁਤ ਹੀ ਸੋਹਣਾ। ਸੋ ਇਹ ਇਦਾਂ ਬਣਾਇਆ ਹੋਇਆ ਚੰਦ ਤੇ ਤੋਤੇ ਨੇ, ਇਹ ਤੋਤਿਆਂ ਦਾ ਜੋੜਾ ਗਾ। ਇਹ ਟਿੱਕੀਆਂ ਨੇਗੀਆਂ, ਇਹ ਪੱਤਿਆਂ ਦਾ ਜੋੜਾ ਗਾ। ਅਸੀਂ ਸਾਰੀ ਚੀਜ਼ਾਂ ਜਿਹੜੀ ਜੋੜਿਆਂ ਦੇ ਵਿੱਚ ਲੈਂਦੇ ਹੁੰਦੇ ਹਾਂ। ਇਹ ਮੂੰਹ ਆਗਾ ਬਰੋਟੇ ਦਾ ਸਾਡੇ ਦਾ। ਅੱਜ ਕੱਲ੍ਹ ਕੋਈ ਐਵੇਂ ਮੱਥਾ ਨਹੀਂ ਮਾਰਦਾ ਇਹਨਾਂ ਨੂੰ ਬਣਾਉਣ 'ਤੇ, ਨਾ ਹੀ ਕਿਸੇ ਕੋਲ ਇੰਨਾ ਟਾਈਮ ਹੁੰਦਾ। ਅਤੇ ਹੁਣ ਪਿੰਡਾਂ ਦੇ ਵਿੱਚ ਇਹ ਚੀਜ਼ ਬਣੀ ਬਣਾਈ ਆ ਜਾਂਦੀ ਆ ਅਤੇ ਸਾਰੇ ਲੈ ਲੈਂਦੇ ਨੇ। ਇਹਨਾਂ ਦਾ ਜਿਹੜਾ ਪ੍ਰਾਈਸ ਹੈ ਇੱਕ ਇੱਕ ਰੁਪਏ ਦੀ ਤੇ ਸਾਰੀਆਂ ਇੱਕ ਇੱਕ ਰੁਪਏ ਦੀਆਂ ਟਿੱਕੀਆਂ, ਇੱਕ ਇੱਕ ਰੁਪਏ ਦੀਆਂ ਚਿੜੀਆਂ ਵਗੈਰਾ। ਅਤੇ ਜਿੱਦਾਂ ਇਹ ਜੋੜੇ ਦੇ ਵਿੱਚ ਸੀ, ਇਹ ਬਸ ਪੰਦਰਾਂ ਪੰਦਰਾਂ ਰੁਪਏ ਦਾ ਜੋੜਾ ਸੀ। ਸੋ ਮਿਹਨਤ ਕਾਫੀ ਲੱਗਦੀ ਹੈ ਇਸ ਚੀਜ਼ਾਂ ਨੂੰ ਬਣਾਉਣ ਦੇ ਵਿੱਚ। ਇਹ ਚਿੜੀਆਂ ਚੁੜੀਆਂ ਸਾਰੀਆਂ ਇੱਕ ਇੱਕ ਰੁਪਏ ਦੀਆਂ, ਦੋ ਦੋ ਰੁਪਏ ਦੀਆਂ ਸੀ।
Thank you so much.